ਕਰਜ਼ਈ ਹੈ ਸਿੱਖ ਪੰਥ, ਹਾਂ ਦਾ ਨਾਰਾ ਮਾਰਨ ਤੇ ਵੀ। ਅਸੀਂ ਅੱਜ ਹਾਂ ਦਾ ਨਾਰਾ ਮਾਰਨਾ ਵੀ ਬੰਦ ਕਰਤਾ ਸਮਾਜ ਦੇ ਵਿੱਚ।
ਇਹ ਨਾਰਮਲ ਮੌਤ ਨਹੀਂ, ਇਹ ਕਤਲ ਹੈ। ਇਹ ਕਤਲ ਕੀਤਾ ਗਿਆ, ਲਾਪਰਵਾਹੀ ਨਾਲ ਕਤਲ ਕੀਤਾ ਗਿਆ। ਇਸ ਕੇਸ ਦੇ ਵਿੱਚ ਜੋ ਜਥੇਬੰਦੀਆਂ ਦਾ ਫੈਸਲਾ ਹੋਊਗਾ, ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਮੋਢੇ ਨਾਲ ਮੋਢਾ ਲਾ ਕੇ ਤੁਹਾਡਾ ਸਾਥ ਦੇਊਗਾ। ਦ੍ਰੋਪਦੀ ਦੀ ਸ਼ਹਾਦਤ ਨੂੰ ਨਮਨ ਕਰਨ ਪਹੁੰਚੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਪਹੁੰਚੇ ਉਹਨਾਂ ਦੇ ਪਰਿਵਾਰਕ ਮੈਂਬਰ, ਅ, ਸਾਡੇ ਨਾਭਾ ਹਲਕੇ ਤੋਂ ਵੱਖ-ਵੱਖ ਪਿੰਡਾਂ ਤੋਂ ਆਏ ਬਹੁਤ ਬਹੁਤ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮੈਂਬਰ ਪਾਰਲੀਮੈਂਟ ਪਟਿਆਲਾ ਡਾਕਟਰ ਧਰਮਵੀਰ ਗਾਂਧੀ ਜੀ ਔਰ ਵੱਖ-ਵੱਖ ਜਥੇਬੰਦੀਆਂ ਦੇ ਲੀਡਰ ਸਾਹਿਬਾਨ, ਨੁਮਾਇੰਦਿਆਂ ਨੂੰ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਮਾਤਾ ਜਰਨੈਲ ਕੌਰ ਔਰ ਦ੍ਰੋਪਦੀ ਜੀ ਨਾਲ ਜਿਹੜੀ ਵੀ ਅਣਸੁਖਾਵੀ ਘਟਨਾ ਹੋਈ ਹੈ, ਇਹ ਨਾਰਮਲ ਮੌਤ ਨਹੀਂ, ਇਹ ਕਤਲ ਹੈ। ਇਹ ਕਤਲ ਕੀਤਾ ਗਿਆ, ਲਾਪਰਵਾਹੀ ਨਾਲ ਕਤਲ ਕੀਤਾ ਗਿਆ। ਇਸ ਕੇਸ ਦੇ ਵਿੱਚ ਜੋ ਜਥੇਬੰਦੀਆਂ ਦਾ ਫੈਸਲਾ ਹੋਊਗਾ, ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਮੋਢੇ ਨਾਲ ਮੋਢਾ ਲਾ ਕੇ ਤੁਹਾਡਾ ਸਾਥ ਦੇਊਗਾ, ਨੰਬਰ ਇੱਕ। ਨੰਬਰ ਦੋ ਤੇ ਥੋੜਾ ਜਿਹਾ ਬਦਲਾਅ ਆਇਆ, ਉਹ ਤੁਸੀਂ ਲਿਆਂਦਾ, ਕਿਉਂਕਿ ਅੱਜ ਡਾਕਟਰ ਧਰਮਵੀਰ ਗਾਂਧੀ ਵਰਗੇ ਲੀਡਰ ਨੂੰ ਤੁਸੀਂ ਚੁਣ ਕੇ ਲੋਕ ਸਭਾ ਦੇ ਵਿੱਚ ਭੇਜਿਆ। ਇੱਕ ਪੜ੍ਹਿਆ ਲਿਖਿਆ ਸ਼ਖਸ, ਇੱਕ ਗਰੀਬ ਲੋਕਾਂ ਦੀ ਹਮਦਰਦੀ ਰੱਖਣ ਵਾਲਾ ਸ਼ਖਸ ਜਦੋਂ ਹੁਣ ਲੋਕ ਸਭਾ 'ਚ ਬੋਲੂਗਾ, ਮੈਨੂੰ ਆਸ ਹੈ ਕਿ ਮਜ਼ਦੂਰਾਂ ਦੀ ਗੱਲ ਵੀ ਉੱਥੇ ਹੋਊਗੀ, ਕਿਰਤੀਆਂ ਦੀ ਗੱਲ ਵੀ ਉੱਥੇ ਹੋਊਗੀ। ਕਿਉਂਕਿ ਇੱਕ ਪਾਸੇ ਅਸੀਂ ਸੜਕਾਂ ਤੇ ਸੰਘਰਸ਼ ਲੜਦੇ ਹਾਂ, ਇੱਕ ਪਾਸੇ ਜਦੋਂ ਪੂਰੇ ਦੇਸ਼ ਦੀ ਆਵਾਜ਼ ਬਣ ਕੇ ਕੋਈ ਬੰਦਾ, ਕੋਈ ਨੁਮਾਇੰਦਾ ਤੁਹਾਡਾ ਉੱਥੇ ਬੋਲਦਾ ਹੈ, ਤਾਂ ਉਹਦਾ ਅਸਰ ਜ਼ਰੂਰ ਹੁੰਦਾ ਹੈ। ਕਿਉਂਕਿ ਧਰਮਵੀਰ ਗਾਂਧੀ ਜੀ ਦੀ ਸਿਫਤ ਹੈ ਕਿ ਇਹਨਾਂ ਨੇ ਪਹਿਲਾਂ ਵੀ ਦੋ ਸੌ ਢਾਈ ਸੌ ਪਿੰਡਾਂ ਦੇ ਵਿੱਚ ਸਮਾਜਿਕ ਏਕਤਾ, ਬਰਾਬਰਤਾ ਦੀ ਗੱਲ ਕੀਤੀ, ਸ਼ਮਸ਼ਾਨ ਘਾਟ ਇਕੱਠੇ ਕਰਨ ਦੀ ਗੱਲ ਕੀਤੀ, ਗੁਰੂ ਘਰ ਇਕੱਠੇ ਕਰਨ ਦੀ ਗੱਲ ਕੀਤੀ, ਤਾਂ ਮੈਨੂੰ ਲੱਗਦਾ ਕਿ ਉਸ ਤੋਂ ਵੱਧ ਕੇ ਹੁਣ ਗੱਲ ਹੋਰ ਚੱਲੂਗੀ। ਬਸ ਇੱਕ ਸੁਨੇਹਾ ਤੁਹਾਨੂੰ ਦੇਣਾ ਚਾਹੁੰਦਾ, ਕਿਉਂਕਿ ਮੈਂ ਇੱਕ ਵੱਡੇ ਵਿੱਦਿਅਕ ਅਦਾਰੇ ਨਾਲ ਜੁੜਿਆ, Punjabi ਯੂਨੀਵਰਸਿਟੀ ਪਟਿਆਲਾ ਨਾਲ ਜੁੜਿਆ, ਕਿ ਅਸੀਂ ਸਾਰੀ ਜ਼ਿੰਦਗੀ ਹੋ ਗਈ ਕਿਰਤੀਆਂ ਨੂੰ ਕਿਰਤ ਕਰਦੇ, ਮਜ਼ਦੂਰੀ ਕਰਦੇ, ਲੇਕਿਨ ਇਹ ਗੁਰਬਤ ਨੂੰ ਤੁਸੀਂ ਖਤਮ ਕਰ ਸਕਦੇ ਹੋ ਸਿਰਫ ਤੇ ਸਿਰਫ ਐਜੂਕੇਸ਼ਨ ਨਾਲ, ਸਿੱਖਿਆ ਨਾਲ ਖਤਮ ਕਰ ਸਕਦੇ ਹੋ। ਸਾਡੇ 'ਚ ਕੀ ਦਿੱਕਤ ਹੈ ਕਿ ਸਾਡਾ ਬੱਚਾ ਪੰਜਵੀਂ ਛੇਵੀਂ ਚੋਂ ਫੇਲ ਹੋ ਜਾਂਦਾ, ਅੱਠਵੀਂ ਚੋਂ ਫੇਲ ਹੋ ਜਾਂਦਾ, ਅਸੀਂ ਨਾਲ ਦੀ ਨਾਲ ਉਹਨੂੰ ਡੱਬਾ ਬੰਨ੍ਹ ਕੇ ਆਪਣੇ ਨਾਲ ਤੋਰ ਲੈਂਦੇ ਹਾਂ ਕਿ ਚੱਲ ਫੇਲ ਹੋ ਗਿਆ, ਇਹਨੂੰ ਛੱਡੋ। ਇੱਥੋਂ ਜਾ ਕੇ ਸਾਡੇ ਅੰਕੜੇ ਮਜ਼ਦੂਰਾਂ ਦੇ ਵੱਧਦੇ ਜਾ ਰਹੇ ਨੇ। ਜੇ ਪਹਿਲਾਂ ਤਿੰਨ ਲੱਖ ਸੀ, ਪੰਜ ਲੱਖ ਸੀ, ਅੱਜ ਪੰਜਾਹ ਸੱਠ ਲੱਖ ਤੱਕ ਮਜ਼ਦੂਰ ਪਹੁੰਚਿਆ ਹੋਇਆ। ਕਿਉਂ? ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਉਹ ਐਜੂਕੇਸ਼ਨ ਵਾਲੇ ਪਾਸੇ ਪ੍ਰੇਰਿਤ ਹੀ ਨਹੀਂ ਕਰ ਪਾਏ। ਮੰਨ ਲਿਆ ਸਾਡੀ ਜ਼ਿੰਦਗੀ ਗੋਹਾ ਕੂੜਾ ਚੱਕਦਿਆਂ ਦੀ ਲੰਘ ਗਈ, ਸੜਕਾਂ ਤੇ ਮਜ਼ਦੂਰੀ ਕਰਦਿਆਂ ਦੀ ਲੰਘ ਗਈ, ਖੁਰਲੀਆਂ ਸੰਭਰਦਿਆਂ ਦੀ ਲੰਘ ਗਈ, ਪਰ ਅਗਲੀ ਜ਼ਿੰਦਗੀ ਤਾਂ ਸਵਾਰ ਲਓ। ਤੁਹਾਡੇ ਬੱਚੇ ਜਿਹੜੇ ਅੱਜ ਪੰਜਵੀਂ, ਸੱਤਵੀਂ, ਅੱਠਵੀਂ ਚ ਪੜ੍ਹ ਰਹੇ ਨੇ, ਮੈਂ ਕਹਿੰਦਾ ਇੱਕ ਵਾਰੀ ਫੇਲ ਹੋਣਗੇ, ਦੁਬਾਰਾ ਲਾਓ, ਦੂਜੀ ਵਾਰੀ ਫੇਲ ਹੋਣਗੇ, ਕੋਈ ਗੱਲ ਨਹੀਂ, ਤੀਜੀ ਵਾਰੀ ਲਾਓ, ਲੇਕਿਨ ਇੱਕ ਨਾ ਇੱਕ ਦਿਨ ਤੁਹਾਡੀ ਉਹ ਜ਼ਿੰਦਗੀ ਨੂੰ ਰੌਸ਼ਨੀਆਂ 'ਚ ਤਬਦੀਲ ਕਰਨਗੇ, ਤੁਹਾਡੀ ਉਹ ਜ਼ਿੰਦਗੀ ਨੂੰ ਹਨੇਰਿਆਂ 'ਚੋਂ ਕੱਢਣਗੇ।
ਔਰ ਮੈਂ ਅੱਜ ਡਾਕਟਰ ਗਾਂਧੀ ਜੀ ਵੀ ਬੈਠੇ ਨੇ, ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ Punjabi ਯੂਨੀਵਰਸਿਟੀ ਪਟਿਆਲਾ 'ਚ ਪਿੰਡ ਪਿੰਡ ਤੋਂ ਬੱਚੇ ਚੱਕ ਕੇ, ਗਰੀਬ ਪਰਿਵਾਰਾਂ ਦੇ ਬੱਚੇ ਜਿਨ੍ਹਾਂ ਕੋਲ ਟੈਲੈਂਟ ਹੈ, ਜਿਨ੍ਹਾਂ ਕੋਲ ਨੱਬੇ ਪਰਸੈਂਟ ਨੰਬਰ ਨੇ, ਜਿਨ੍ਹਾਂ ਕੋਲ ਪਚਾਸੀ ਪਰਸੈਂਟ ਨੰਬਰ ਨੇ, ਅਸੀਂ ਚੱਕ ਚੱਕ ਕੇ ਕਾਲਜਾਂ ਯੂਨੀਵਰਸਿਟੀਆਂ 'ਚ ਲੈ ਕੇ ਆ ਰਹੇ ਹਾਂ, ਕਿਉਂਕਿ ਸਾਨੂੰ ਪਤਾ ਕਿ ਸਾਰੇ ਜਿੰਦਿਆਂ ਦੀ ਇੱਕੋ ਹੀ ਚਾਬੀ ਹੈ, ਸਾਰੀਆਂ ਮੁਸੀਬਤਾਂ ਦਾ ਇੱਕੋ ਹੀ ਇੱਕ ਹੱਲ ਹੈ, ਉਹ ਸਿਰਫ ਤੇ ਸਿਰਫ ਐਜੂਕੇਸ਼ਨ ਹੈ, ਸਿੱਖਿਆ। ਕੋਈ ਜਿਹੜਾ ਟਾਟਾ, ਬਿਰਲਾ, ਅੰਬਾਨੀ, ਅਡਾਨੀ ਦੇ ਬੱਚੇ ਦੇ ਜਿਹੜਾ ਮਾਸ ਦਿਮਾਗ ਦੇ ਵਿੱਚ ਗੁੱਛਾ ਲੱਗਿਆ, ਉਹ ਕੋਈ ਸੋਨੇ ਦਾ ਨਹੀਂ ਹੈ, ਨਾ ਕੋਈ ਹੀਰੇ ਵਾਲਾ ਲੱਗਿਆ ਹੋਇਆ। ਵੱਡੇ ਵੱਡੇ ਜਿਹੜੇ ਪੂੰਜੀਪਤੀ ਧਨਾਢ ਲੋਕ ਨੇ, ਉਹਨਾਂ ਦੇ ਜਿਸ ਤਰ੍ਹਾਂ ਦੇ ਬੱਚੇ ਨੇ, ਜਿਸ ਤਰ੍ਹਾਂ ਦੇ ਫੈਸ਼ਨ, ਉਹੀ ਸਾਡੇ ਦਿਮਾਗ ਦੇ ਵਿੱਚ ਸਾਡੇ ਬੱਚਿਆਂ ਦੇ। ਗੱਲ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਤਰਾਸ਼ੀਏ, ਐਜੂਕੇਸ਼ਨ ਵਾਲੇ ਪਾਸੇ ਪ੍ਰੇਰਿਤ ਕਰੀਏ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਇਸ ਏਰੀਏ ਦੇ, ਨਾਭਾ ਏਰੀਏ ਦੇ ਵਿੱਚ ਜਿੰਨੇ ਗਰੀਬ ਪਰਿਵਾਰਾਂ ਦੇ ਬੱਚੇ ਤੁਸੀਂ ਪੜ੍ਹਾਉਣਾ ਚਾਹੁੰਦੇ ਹੋ, ਦਸਵੀਂ ਬਾਰ੍ਹਵੀਂ ਕਰਾ ਕੇ ਮੇਰੀ ਝੋਲੀ ਪਾ ਦਿਓ। ਅੱਜ ਮੈਂ ਗੁਰੂ ਸਾਹਿਬ ਦੀ ਉਹਦੇ ਚ ਕਹਿ ਰਿਹਾ ਤੁਹਾਨੂੰ ਕਿ ਉਹਨਾਂ ਦੀ ਜ਼ਿੰਦਗੀ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ, ਉਹਨਾਂ ਦੀ ਜ਼ਿੰਦਗੀ ਨੂੰ ਰੋਸ਼ਨ ਅਸੀਂ ਕਰਾਂਗੇ। ਸਾਡੇ ਮੈਂਬਰ ਪਾਰਲੀਮੈਂਟ ਬੈਠੇ ਨੇ, ਅਸੀਂ ਬੈਠੇ ਹਾਂ, ਤੁਹਾਡੇ ਹੱਥ ਵੱਸ ਨਹੀਂ ਕੁਛ, ਦਸਵੀਂ ਕਰਾ ਦਿਓ, ਬਾਰ੍ਹਵੀਂ ਕਰਾ ਦਿਓ, ਉਹਨਾਂ ਬੱਚਿਆਂ ਨੂੰ ਅਸੀਂ ਸਾਂਭਾਂਗੇ, ਉਹਨਾਂ ਬੱਚਿਆਂ ਨੂੰ ਸਾਡੀ ਜਥੇਬੰਦੀ ਸਾਂਭੂਗੀ। ਲੇਕਿਨ ਇਹ ਗੁਰਬਤ ਨੂੰ ਕੱਢਣ ਦਾ ਇੱਕੋ ਇੱਕ ਰਸਤਾ ਹੈ, ਐਜੂਕੇਸ਼ਨ। ਇੱਕ ਵਕਤ ਦੀ ਰੋਟੀ ਘਟਾ ਦਿਓ, ਲੇਕਿਨ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਵਾਲੇ ਪਾਸੇ ਜ਼ਰੂਰ ਪ੍ਰੇਰਿਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅਨਪੜ੍ਹ ਮਜ਼ਦੂਰ ਪਿੰਡ ਦੇ ਰਹਿਣ ਵਾਲਿਆਂ ਨੂੰ ਸੌ ਦਿਨ ਦੇ ਰੁਜ਼ਗਾਰ ਦੀ ਗਰੰਟੀ ਕਰਦਾ ਹੈ। ਹੋਰ ਹਿੰਦੁਸਤਾਨ 'ਚ ਕੋਈ ਕਾਨੂੰਨ ਨਹੀਂ ਜਿਹੜਾ ਪਿੰਡਾਂ ਦੇ ਲੋਕਾਂ ਨੂੰ ਸੌ ਦਿਨ ਦੇ ਰੁਜ਼ਗਾਰ ਦੀ ਗਰੰਟੀ ਕਰਦਾ ਹੋਵੇ। ਸੰਵਿਧਾਨਕ ਗਰੰਟੀ ਮਿਲਣ ਦੇ ਬਾਵਜੂਦ ਉੱਨੀ ਸਾਲ ਹੋ ਗਏ। ਫਿਰ ਇੱਕ ਗੱਲ ਆਉਂਦੀ ਹੈ ਕਿ ਗਰੰਟੀ ਦੇ ਬਾਵਜੂਦ ਕੰਮ ਕਿਉਂ ਨਹੀਂ ਮਿਲਿਆ? ਐਵਰੇਜ ਪੈਂਤੀ ਤੋਂ ਸੈਂਤੀ ਦਿਨਾਂ ਤੱਕ ਕੰਮ ਮਿਲਿਆ ਪੰਜਾਬ 'ਚ। ਪੰਜਾਬ 'ਚ ਇੱਕ ਟਾਰਗੇਟ ਸਕੀਮ ਹੈ, ਮਨਰੇਗਾ ਨੂੰ ਹੂਬਹੂ ਲਾਗੂ ਕਰਨ ਵਾਲਾ ਅਜੇ ਤੱਕ ਐਕਟ ਬਣਾਇਆ ਹੀ ਨਹੀਂ, ਇਹਦੇ ਤੇ ਨਿਯਮ ਹੀ ਨਹੀਂ ਬਣਵਾਏ। ਕਿੰਨੀ ਖਾਮੀਆਂ ਨੇ ਇਹਦੀਆਂ। ਜਦੋਂ ਦਿਲ ਕਰਦਾ ਹੈ ਤਾਂ ਇਹਨੂੰ ਉਸ ਤਰੀਕੇ ਨਾਲ ਟਾਰਗੇਟ ਬਣਾ ਕੇ ਚਲਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਤੁਹਾਡੇ ਕੋਲ ਮਨਰੇਗਾ ਦਾ ਜੌਬ ਕਾਰਡ ਹੈ। ਜੌਬ ਕਾਰਡ ਦੇ ਉੱਪਰ ਲਿਖਿਆ ਹੈ, ਸਭ ਤੋਂ ਪਹਿਲਾਂ ਅਰਜ਼ੀ ਦੇਣੀ ਹੈ। ਜਿਹੜੀ ਮੱਟੂ ਜੀ ਗੱਲ ਕਰਕੇ ਹਟੇ, ਕਿਉਂਕਿ ਇਕੱਲੀ ਪੜ੍ਹਾਈ ਨੇ ਕੰਮ ਨਹੀਂ ਕਰਨਾ, ਸਮਾਜਿਕ ਸਰੋਕਾਰਾਂ ਤੋਂ ਸੱਖਣਾ ਵਿਅਕਤੀ ਕੋਰਾ ਅਨਪੜ੍ਹ ਹੁੰਦਾ ਹੈ, ਭਾਵੇਂ ਉਹ ਟੀਚਰ ਵੀ ਕਿਉਂ ਨਾ ਹੋਵੇ। ਸਮਾਜਿਕ ਸਰੋਕਾਰਾਂ ਨਾਲ ਸਾਡਾ ਜੁੜਨਾ, ਉਹ ਜਿਹੜਾ ਅਸੀਂ ਟੁੱਟਦੇ ਜਾ ਰਹੇ ਹਾਂ, ਜੋ ਸਾਨੂੰ ਸਾਡੇ ਗੁਰੂ ਨਾਨਕ ਨੇ ਕਿਹਾ, ਪਰਉਪਕਾਰ ਦਾ ਸ਼ਬਦ ਸਾਡੀ ਡਿਕਸ਼ਨਰੀ ਚੋਂ ਖਤਮ ਹੁੰਦਾ ਜਾ ਰਿਹਾ। ਪਰਉਪਕਾਰ ਕੀ ਹੁੰਦਾ, ਸਾਡੇ ਆਉਣ ਵਾਲੇ ਬੱਚਿਆਂ ਨੂੰ ਪੁੱਛ ਲਓ, ਕਿਸੇ ਨੂੰ ਨਹੀਂ ਪਤਾ। ਹਾਂ ਦਾ ਨਾਰਾ ਮਾਰਨ ਵਾਲੇ ਨੂੰ ਸਿਰਫ ਹਾਂ ਦਾ ਨਾਰਾ ਮਾਰਿਆ ਸੀਗਾ ਤੇ ਅੱਜ ਤੱਕ ਭਾਵੇਂ ਸੰਤਾਲੀ ਦੇ ਹੱਲਿਆਂ ਦਾ ਸਾਲ ਅਸੀਂ ਕਹਿੰਦੇ ਹਾਂ, ਜਿਹੜਾ ਆਜ਼ਾਦੀ ਦਾ ਸਾਲ ਹੈ, ਉਦੋਂ ਵੀ ਉੱਥੇ ਬਾਹ ਨਹੀਂ, ਤੱਤੀ ਵਾ ਨਹੀਂ ਲੱਗੀ ਮਲੇਰਕੋਟਲੇ 'ਚ। ਕਰਜ਼ਈ ਹੈ ਸਿੱਖ ਪੰਥ, ਹਾਂ ਦਾ ਨਾਰਾ ਮਾਰ ਦਿੱਤੇ ਵੀ। ਅਸੀਂ ਅੱਜ ਹਾਂ ਦਾ ਨਾਰਾ ਮਾਰਨਾ ਵੀ ਬੰਦ ਕਰਤਾ ਸਮਾਜ ਨੇ, ਇੱਕ ਦੂਜੇ ਨਾਲ ਖੜਨਾ ਬੰਦ ਕਰਤਾ। ਮੈਨੂੰ ਕੀ, ਪਰ ਗੁਰੂਆਂ ਦੇ ਨਹੀਂ ਅਸੀਂ ਸਿੱਖ ਹੋ ਸਕਦੇ, ਅਸੀਂ ਭਾਈ ਲਾਲੋ ਨਹੀਂ ਹੋ ਸਕਦੇ। ਗੁਰੂ ਤਾਂ ਭਾਈ ਲਾਲੋ ਨਾਲ ਖੜਾ, ਅਸੀਂ ਮਲਕ ਭਾਗੋ ਨਾਲ ਜਾ ਕੇ ਖੜੇ ਹਾਂ, ਹਾਰ ਪਾਉਣ ਵਾਲਿਆਂ ਦੇ ਖੜੇ ਹਾਂ ਕਿਸੇ ਦੇ, ਸਾਡੀ ਗੱਲ ਕਰਨ ਵਾਲਾ ਕੋਈ ਨਹੀਂ ਅੱਜ ਇੱਥੇ, ਕਿਉਂਕਿ ਅਸੀਂ ਪੰਜ ਸਾਲ ਲਈ ਚੁਣ ਕੇ ਭੇਜਦੇ ਹਾਂ, ਸਾਡੇ ਕੋਲੇ ਉਹ ਦੁਬਾਰਾ ਤਾਕਤ ਨਹੀਂ ਆਈ, ਨਾ ਅਸੀਂ ਉਹ ਤੇ ਮੁਹਿੰਮ ਵਿੱਢੀ ਹੈ ਕਿ ਜੇ ਐਗਰੀਮੈਂਟ ਕੀਤਾ ਸੀ ਕਿਸੇ ਫੈਕਟਰੀ ਦਾ, ਕਿਸੇ ਪੁਲ ਦਾ, ਜੇ ਉਹ ਸਾਡਾ ਐਗਰੀਮੈਂਟ ਮੁਤਾਬਕ ਕੰਮ ਨਹੀਂ ਕਰਦਾ ਤਾਂ ਅਸੀਂ ਵਾਪਸ ਬਣਾਉਣ ਦਾ ਉਹਨੂੰ ਮਤਲਬ ਐਗਰੀਮੈਂਟ ਖਤਮ ਕਰਨ ਦਾ ਸਾਡੇ ਕੋਲੇ ਪਾਵਰ ਹੁੰਦੀ ਹੈ। ਪੰਜ ਸਾਲ ਲਈ ਜਿਹਨੂੰ ਚੁਣ ਕੇ ਭੇਜ ਦਿੰਦੇ ਹਾਂ, ਅਸੀਂ ਠੇਕਾ ਦੇਤਾ ਆਪਣੀ ਭਵਿੱਖ ਦਾ ਪੰਜ ਸਾਲ ਦਾ ਉਹਦੀ ਝੋਲੀ 'ਚ ਪਾਤਾ, ਸਾਡੀ ਕਦੇ ਗੱਲ ਹੀ ਨਹੀਂ ਹੁੰਦੀ। ਬਾਰਾਂ ਸਾਲ ਹੋ ਗਏ, ਮਿਨੀਮਮ ਵੇਜ ਜਿਹੜੀ ਸਾਡੀ ਆ ਰਿਵਾਈਜ਼ ਨਹੀਂ ਹੋਈ ਪੰਜਾਬ 'ਚ, ਤੇ ਸਾਰੀਆਂ ਟ੍ਰੇਡ ਯੂਨੀਅਨ ਲੜ ਰਹੀਆਂ ਨੇ, ਮਜ਼ਦੂਰ ਲੜ ਰਹੇ ਨੇ। ਅੱਜ ਵੀ ਧੱਕਾ ਕੀ ਹੋ ਰਿਹਾ? ਇਹ ਮਾਤਾਵਾਂ ਦੀ ਮੈਂ ਜਿਹੜੀ ਪਹਿਲਾਂ ਕਹਿ ਕੇ ਹਟਿਆ ਕਿ ਜੋ ਬੀਜਾਂਗੇ ਉਹ ਵੱਢਾਂਗੇ, ਇਹ ਹੋਣੀ ਨਹੀਂ, ਅਣਹੋਣੀ ਹੈ। ਅਣਹੋਣੀ ਕਿਉਂ ਹੈ? ਕਿਉਂਕਿ ਸਰਕਾਰ ਨੇ ਪਹਿਲੀ ਗੱਲ ਤਾਂ ਕਿ ਕਾਨੂੰਨ 'ਚ ਲਿਖਿਆ ਵਿਧਵਾ ਨੂੰ ਘਰ ਤੋਂ ਦੂਰ ਕੰਮ ਦਿੱਤੇ ਨਹੀਂ ਜਾ ਸਕਦਾ, ਕਾਨੂੰਨ ਕਹਿੰਦਾ ਹੈ। ਤੇ ਸਾਡੀ ਇੱਕ ਮਾਤਾ ਵਿਧਵਾ ਸੀ, ਤੇ ਹੁਣ ਕੰਮ ਕਿੱਥੇ ਦਿੱਤਾ? ਉਹਦੇ ਘਰ ਤੋਂ ਦੂਰ ਜਾਂ ਘਰ ਦੇ ਨੇੜੇ, ਜਿੱਥੇ ਹਾਜ਼ਰੀ ਲੱਗ ਰਹੀ ਹੈ, ਹਾਜ਼ਰੀ ਲੱਗ ਰਹੀ ਹੈ ਦਸ ਕਿਲੋਮੀਟਰ ਉੱਥੋਂ ਬਾਅਦ। ਇਕੱਲੇ ਇੱਕ ਪਿੰਡ ਦਾ ਸਵਾਲ ਨਹੀਂ, ਪੂਰੇ ਪੰਜਾਬ ਦਾ ਸਵਾਲ ਹੈ। ਹਾਜ਼ਰੀ ਕਿਤੇ ਲੱਗਦੀ ਹੈ, ਕੰਮ ਉਹ ਦਸ ਕਿਲੋਮੀਟਰ ਜਾ ਕੇ ਕਰਨਾ ਪੈਂਦਾ। ਉਹ ਸੱਤਰ ਸਾਲ ਦੀ ਬੀਬੀ ਅੰਬਾਨੀਆਂ ਅਡਾਨੀਆਂ ਨਾਲ ਕੰਪੀਟੀਸ਼ਨ ਲੜਨ ਨਹੀਂ ਜਾ ਰਹੀ ਭਾਈ, ਉਹਦਾ ਚੁੱਲ੍ਹਾ ਨਹੀਂ ਚੱਲਦਾ, ਇਸ ਕਰਕੇ ਜਾਂਦੀ ਆ ਉਹ ਤਿੰਨ ਸੌ ਬਾਈ ਰੁਪਈਆਂ ਤੇ, ਉਹਨੂੰ ਤਿੰਨ ਸੌ ਬਾਈ ਲੈਣ ਵਾਸਤੇ ਜਾ ਰਹੀ ਹੈ। ਇਸ ਕਰਕੇ ਉਹਨੂੰ ਕੰਮ ਉੱਥੇ ਦਿੱਤਾ ਜਾਵੇ ਜੋ ਪ੍ਰੋਵਾਈਡ ਕਰਨਾ ਚਾਹੀਦਾ ਸੀ। ਪੰਜਾਬ ਦੇ ਅੰਦਰ ਅਜੇ ਤੱਕ ਪਿਛਲੇ ਦਿਨੀ ਸਾਡੀ ਮੀਟਿੰਗ ਹੋਈ ਇੱਕ, ਮੈਂ ਉਹਦੀ ਵਿਆਖਿਆ ਨਹੀਂ ਕਰਾਂਗਾ, ਚੰਡੀਗੜ੍ਹ ਇਹਨਾਂ ਦੇ ਹੈੱਡਕੁਆਟਰ ਤੇ ਜੇਡੀਸੀ ਨਾਲ। ਉਹ ਕੀ ਕਹਿ ਰਹੇ ਨੇ ਕਿ ਪੰਜਾਬ ਗ੍ਰਾਮ ਸਭਾਵਾਂ ਦੇ ਇਜਲਾਸ ਹੋ ਰਹੇ ਨੇ ਜੀ, ਵੀਡੀਓਗ੍ਰਾਫੀ ਆ ਰਹੀ ਹੈ। ਅਸੀਂ ਕਿਹਾ ਪੰਜਾਬ ਦੇ ਤੇਈ ਜ਼ਿਲ੍ਹਿਆਂ ਚੋਂ ਜੇ ਤੁਹਾਨੂੰ ਇਹ ਲੱਗਦਾ ਕਿ ਪੰਜਾਬ ਗ੍ਰਾਮ ਸਭਾ ਦੇ ਇਜਲਾਸ ਹੋ ਰਹੇ ਨੇ ਤਾਂ ਸਾਨੂੰ ਘੱਟੋ ਘੱਟ ਤੇਈ ਜ਼ਿਲ੍ਹਿਆਂ ਦੀਆਂ ਇੱਕ ਇੱਕ ਵੀਡੀਓ ਦਿਖਾ ਦਿਓ, ਇੱਕ ਇੱਕ ਪਿੰਡ ਦੀ। ਤੇਰਾਂ ਹਜ਼ਾਰ ਦੋ ਸੌ ਦੇ ਲਗਭਗ ਪੰਚਾਇਤਾਂ ਨੇ ਸਾਡੀਆਂ। ਉਹਨਾਂ ਨੇ ਫੋਨ ਕੀਤਾ ਕਿ ਬਰਾੜ ਸਾਹਿਬ ਲੈ ਕੇ ਆਇਓ। ਉਹ ਕਹਿੰਦੇ ਜੀ ਕਹਿਣ ਨੂੰ ਇਹ ਹੈ, ਕੋਈ ਰਿਕਾਰਡ ਨਹੀਂ ਹੈਗਾ, ਕਿਤੇ ਇਜਲਾਸ ਨਹੀਂ ਹੁੰਦਾ ਪੰਜਾਬ 'ਚ। ਉਹ ਸੰਗਤੀ ਰੂਪ ਹੈ ਸਾਡਾ ਗ੍ਰਾਮ ਸਭਾ, ਜਿੱਥੇ ਅਸੀਂ ਇਕੱਲਾ ਕੰਮ ਨਹੀਂ ਕਰਨਾ, ਅਸੀਂ ਵਿਉਂਤਬੰਦੀ ਵੀ ਕਰਨੀ ਹੈ ਅਗਲੇ ਸਾਲ ਦੀ ਕਿ ਸੌ ਦਿਨ ਸਾਨੂੰ ਕੰਮ ਕਿੱਥੇ ਮਿਲੇ, ਕਦੋਂ ਵਿਉਂਤਬੰਦੀ 'ਚ ਪਿਆ ਅਸੀਂ, ਕਿਹੜੀ ਸਰਕਾਰ ਨੇ ਪਾਇਆ।
ਸਾਰੀਆਂ ਸਰਕਾਰਾਂ ਆ ਕੇ ਗਈਆਂ ਨੇ ਇੱਥੇ। ਸੋ ਇਸ ਕਰਕੇ ਇਕੱਲਾ ਸਰਕਾਰਾਂ ਤੋਂ ਨਹੀਂ, ਸਾਨੂੰ ਖੁਦ ਜਾਗਰੂਕ ਹੋਣਾ ਪਏਗਾ। ਨਾਭੇ ਦੀ ਧਰਤੀ ਤੇ ਸਾਂਝਾ ਮਾਡਲ ਇੱਕ ਜਿਹੜਾ ਐਕਸ਼ਨ ਕਰ ਰਿਹਾ ਹੈ ਦੋ ਹਜ਼ਾਰ ਚਾਰ ਤੋਂ ਲਗਾਤਾਰ ਅਲੱਗ-ਅਲੱਗ ਘਟਨਾਵਾਂ ਤੇ, ਉਹਨੂੰ ਦਾਦ ਵੀ ਦਿੰਦੇ ਹਾਂ, ਮੁਬਾਰਕਬਾਦ ਵੀ ਦਿੰਦੇ ਹਾਂ ਕਿ ਪਹਿਲੀ ਵਾਰੀ ਹੈ। ਪੱਚੀ ਹਜ਼ਾਰ ਨਹੀਂ, ਇਹ ਵੀ ਅਪਡੇਟ ਸਾਨੂੰ ਹੋਣ ਦੀ ਲੋੜ ਹੈ ਕਿ ਕਾਨੂੰਨ ਦੇ ਵਿੱਚ ਪੱਖਪਾਤ ਕਿਵੇਂ ਕੀਤਾ ਜਾ ਰਿਹਾ। ਅੱਜ ਦੀ ਡੇਟ 'ਚ ਵੀ ਕਾਨੂੰਨ ਕਹਿੰਦਾ ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ ਦੇ ਤਹਿਤ ਜੇ ਨਾਰਮਲ ਡੈਥ ਹੁੰਦੀ ਹੈ, ਕੁਦਰਤੀ ਡੈਥ ਹੁੰਦੀ ਹੈ, ਤਾਂ ਦੋ ਲੱਖ ਰੁਪਈਆ। ਜੇ ਐਕਸੀਡੈਂਟਲ ਡੈਥ ਹੁੰਦੀ ਹੈ, ਜਿਵੇਂ ਦੁਰਘਟਨਾ ਵਾਪਰਦੀ ਹੈ ਕਿਸੇ ਤਰੀਕੇ ਦੀ, ਜਿਵੇਂ ਵਾਪਰੀ ਹੈ, ਉਹਦੇ ਲਈ ਚਾਰ ਲੱਖ ਰੁਪਈਆ। ਨਾਭੇ ਦੇ ਦਫ਼ਤਰ ਤੋਂ ਲੈ ਕੇ ਸਾਰੀ ਪੰਜਾਬ ਸਰਕਾਰ ਤੋਂ ਲੈ ਕੇ ਇਹ ਕਿੰਨਾ ਭੇਜ ਰਹੇ ਨੇ? ਕਹਿੰਦੇ ਦੋ ਲੱਖ ਰੁਪਈਆ ਮਿਲੇਗਾ ਤੁਹਾਨੂੰ, ਸਿਰਫ ਦੋ ਲੱਖ ਰੁਪਈਆ। ਇਹਦਾ ਮਤਲਬ ਹੈ ਕਿ ਪਾਰਸ਼ੈਲਿਟੀ ਹੈ। ਜੇ ਕਾਨੂੰਨ 'ਚ ਦਰਜ ਹੈ ਕਿ ਆਟੋਮੈਟਿਕ ਉਹ ਰਜਿਸਟਰਡ ਹੋ ਜਾਂਦਾ ਉਸ ਸਕੀਮ ਦਾ, ਤਾਂ ਚਾਰ ਲੱਖ ਰੁਪਈਆ ਕਿਉਂ ਨਹੀਂ ਦਿੱਤਾ ਜਾ ਰਿਹਾ, ਦੋ ਲੱਖ ਰੁਪਈਆ ਕਿਉਂ ਦਿੱਤਾ ਜਾ ਰਿਹਾ? ਮੈਂ ਮੈਂਬਰ ਪਾਰਲੀਮੈਂਟ ਜੀ ਨੂੰ ਬੇਨਤੀ ਕਰਾਂਗਾ ਘੱਟੋ ਘੱਟ ਨੋਟ ਕਰ ਰਹੇ ਚੀਜ਼ ਨੂੰ ਕਿ ਪਾਰਸ਼ੈਲਿਟੀ ਕਿਉਂ ਹੈ ਪੰਜਾਬ ਦੇ ਲੋਕਾਂ ਨਾਲ। ਦੂਸਰੀ ਵੱਡੀ ਗੱਲ ਜਿਹੜੀ ਅਸੀਂ ਅੱਜ ਮੰਗ ਪੱਤਰ ਵੀ ਦੇਣਾ ਸਭ ਤੋਂ ਬਾਅਦ ਚ ਇਕੱਠੇ ਹੋ ਕੇ, ਉਹ ਇਹ ਹੈ ਕਿ ਪੰਜਾਬ ਦੀ ਸਰਕਾਰ ਨੇ ਅੱਜ ਤੱਕ ਉੱਨੀ ਸਾਲ ਹੋ ਗਏ ਕਾਨੂੰਨ ਬਣੇ ਨੂੰ, ਬੇਰੁਜ਼ਗਾਰੀ ਭੱਤੇ ਦੇ ਨਿਯਮ ਤੱਕ ਨਹੀਂ ਬਣੇ ਕਿ ਜੇ ਬੰਦੇ ਨੇ।